ਸਵਾਗਤ ਹੈ ਦੋਸਤੋ ਆਪਣੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਸੇਲ ਦੇ ਲਈ tractor ਲੈ ਕੇ ਆਏ ਹਾਂ newholland ਛਪੰਜਾ ਵੀਹ, ਦੋ ਹਜ਼ਾਰ ਬਾਈ ਮਾਡਲ। Tractor ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਜਿਵੇਂ ਕਿ tractor ਦਾ ਮਾਡਲ, ਰੇਟ, ਏਰੀਆ ਅਤੇ ਵੀਰ ਦਾ ਮੋਬਾਈਲ ਨੰਬਰ। ਇਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਪੂਰਾ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਕਰ ਲਓ, ਨਾਲ ਹੀ ਬੈਲ। ਇੱਕ ਜ਼ਰੂਰੀ ਗੱਲ ਵੀਰੋ ਇਹ ਆ ਕਿ ਆਪਾਂ tractor ਦੀ ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦੱਸਦੇ ਹਾਂ, ਜਿਵੇਂ ਕਿ ਵੀਰ ਦਾ ਮੋਬਾਈਲ ਨੰਬਰ, ਰੇਟ ਤੇ ਏਰੀਆ ਸਾਰਾ ਵੀਡੀਓ ਦੇ ਵਿੱਚ ਦੱਸਿਆ ਹੁੰਦਾ। ਵੀਡੀਓ ਨੂੰ ਪੂਰਾ ਦੇਖਿਆ ਕਰੋ, ਉਸ ਤੋਂ ਬਾਅਦ ਤੁਸੀਂ ਤੁਹਾਨੂੰ ਜਾਣਕਾਰੀ ਫੁੱਲ ਮਿਲਿਆ ਕਰੇਗੀ। ਜੇ ਆਪਾਂ ਗੱਲ ਕਰੀਏ tractor ਦੀ, ਇਹ ਹੈ ਜੀ newholland ਛਪੰਜਾ ਵੀਹ, ਦੋ ਹਜ਼ਾਰ ਬਾਈ ਮਾਡਲ tractor ਹੈ, ਤੇਈ ਦੀ ਕਾਪੀ ਹੈ ਇਹਦੀ। ਟਾਇਰਾਂ ਦੀ ਗੱਲ ਕਰੀਏ, ਟੈਨ ਟਾਇਰ ਇਹਦੇ ਹੈਗੇ ਪਚਾਨਵੇਂ ਪਰਸੈਂਟ ਨਾਲ ਦੇ ਟਾਇਰ ਐਮ ਆਰ ਐਫ ਦੇ। ਐਮ ਆਰ ਐਫ ਦਾ ਲੋਗੋ ਵੀ ਹਾਲੇ ਤੱਕ ਟਾਇਰਾਂ ਤੋਂ ਨਹੀਂ ਉਤਰਿਆ ਹੋਇਆ। ਸਾਰਾ ਓਰੀਜਨਲ tractor ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ। ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਹੀ ਨਵਾਂ tractor ਹੈ ਇਹ। Punjab ਨੰਬਰ ਹੈ, ਫਸਟ ਓਨਰ tractor ਹੈ। ਬੈਕ ਸਾਈਡ ਤੁਸੀਂ ਚੈੱਕ ਕਰ ਲਓ, double distributor, three speed top model tractor ਹੈ। ਲਿੰਕਾਂ ਵਗੈਰਾ ਤੋਂ ਹਾਲੇ ਤੱਕ ਰੰਗ ਨਹੀਂ ਉਤਰਿਆ ਅੰਦਰੋਂ। ਬੈਕ ਸਾਈਡ ਤੁਸੀਂ ਕਿਤੋਂ ਵੀ ਚੈੱਕ ਕਰੋ, ਬਿਲਕੁਲ ਹੀ ਨਵਾਂ tractor ਹੈ। ਚੈੱਕ ਕਰ ਸਕਦੇ ਹੋ ਵੀਰੇ, ਬਹੁਤ ਹੀ ਸਾਫ਼ tractor, ਬਹੁਤ ਘੱਟ ਚੱਲਿਆ ਹੋਇਆ, ਸ਼ੋਰੂਮ ਕੰਡੀਸ਼ਨ tractor ਆ, ਸਾਰਾ ਓਰੀਜਨਲ ਹੈ, ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ ਹਾਲੇ ਤੱਕ। ਵੀਰ ਦੇ ਦੱਸਣ ਮੁਤਾਬਕ ਪਾਨਾ ਚਾਬੀ ਨਹੀਂ ਲੱਗਿਆ ਹੋਇਆ ਕਿਤੇ, ਸਾਰਾ ਸੀਲਡ tractor. ਜੇ ਆਪਾਂ ਵੇਖੀਏ ਤਾਂ ਹਜੇ ਤੱਕ ਸੀਟ ਤੋਂ ਕਵਰ ਵੀ ਨਹੀਂ ਉਤਰਿਆ ਹੋਇਆ। ਪੈਰਦਾਨ ਵਗੈਰਾ ਦਾ ਬਿਲਕੁਲ ਸਾਫ਼, ਸ਼ੋਅ ਦਾ ਰੰਗ ਬਿਲਕੁਲ ਸਾਫ਼ ਪਿਆ ਜੀ। ਹਿੱਸੇ ਵਗੈਰਾ ਤੋਂ ਚੈੱਕ ਕਰੋ, ਟਾਇਰਾਂ ਤੋਂ ਚੈੱਕ ਕਰੋ, ਅਗਲੇ ਬਿਲਕੁਲ ਸਾਫ਼ ਪਿਆ tractor. Three speed top model, reverse P T O ਦੇ ਵਿੱਚ ਪੈਂਹਠ ਐਚ ਪੀ tractor ਹੈ। ਜੇ ਆਪਾਂ ਦੇਖੀਏ ਤਾਂ ਚੱਲਿਆ ਸੀ ਤਿੰਨ ਸੌ ਪਝੱਤਰ ਘੰਟੇ ਸਾਰਾ ਹੋਲੀ, ਬਹੁਤ ਹੀ ਘੱਟ ਚੱਲਿਆ ਹੋਇਆ tractor ਆ। ਏਰੀਏ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਏਰੀਏ ਦੇ ਵਿੱਚ tractor ਖੜ੍ਹਾ ਹੈ। ਰੇਟ ਇਸ ਦਾ ਜੀ ਦਸ ਲੱਖ ਨੱਬੇ ਹਜ਼ਾਰ, ਮੌਕੇ 'ਤੇ ਮਾਣ ਤਾਣ ਹੋ ਜਾਏਗਾ। ਵੀਰ ਦਾ ਮੋਬਾਈਲ ਨੰਬਰ ਨੋਟ ਕਰ ਲਓ ਜੀ, ਇਕਿਆਸੀ ਚਾਰ ਸੌ ਚੌਂਹਠ ਚੌਦਾਂ ਸੱਤ ਸੌ ਸਤਾਨਵੇਂ, ਇਕਿਆਸੀ ਚਾਰ ਸੌ ਚੌਂਹਠ ਚੌਦਾਂ ਸੱਤ ਸੌ ਸਤਾਨਵੇਂ।